ਪੰਜਾਬ ਦੇ ਅੰਦਰ ਨਸ਼ਿਆਂ ਦਾ ਨਾਮੋ ਨਿਸ਼ਾਨ ਜਿਹੜਾ ਮਿਟਾ ਦੇਣਾਗਾ, ਕਿਉਂਕਿ ਜੋ ਪੰਜਾਬ ਦੇ ਸਿਰ ਤੇ, ਪੰਜਾਬ ਦੇ ਨੌਜਵਾਨਾਂ ਦੇ ਉੱਤੇ, ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਦੀ ਨੀਤੀ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਪਾਰਟੀ ਨੇ ਅਪਣਾਈ ਸੀਗੀ ਕਿ ਪੰਜਾਬ ਦੇ ਨੌਜਵਾਨ ਨੂੰ ਬਦਨਾਮ ਕਰੋ, ਉਹ ਮੈਂ ਸਮਝਦਾ ਬਦਨਾਮੀ ਦਾ ਟਿੱਕਾ ਜਿਹੜਾ ਉਹਨੂੰ ਸਾਫ਼ ਕਰਨ ਦੇ ਲਈ ਆਮ ਆਦਮੀ ਪਾਰਟੀ ਨੇ ਵੱਡੀ ਮੁਹਿੰਮ ਜਿਹੜੀ ਆ ਉਹ ਪੰਜਾਬ ਸਟਾਰਟ ਕੀਤੀ ਆ। ਕਿਉਂਕਿ ਮੈਂ ਦੁਬਾਰਾ ਰਿਪੀਟ ਨਹੀਂ ਕਰਨਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਦਰਿਆ ਜਿਹੜਾ, ਨਸ਼ਿਆਂ ਦਾ ਬਹਾਅ ਜਿਹੜਾ, ਨਸ਼ਿਆਂ ਦੀ ਸ਼ੁਰੂਆਤ ਜਿਹੜੀ ਅਕਾਲੀ ਦਲ ਬੀਜੇਪੀ ਸਰਕਾਰ ਦੇ ਸਮੇਂ ਹੋਈ, ਉਸ ਮੁਹਿੰਮ ਨੂੰ ਕਾਂਗਰਸ ਪਾਰਟੀ ਨੇ ਕੈਰੀ ਫਾਰਵਰਡ ਕੀਤਾ, ਉਹਨੂੰ ਅੱਗੇ ਲੈ ਕੇ ਗਏ। ਸਹੁੰ ਖਾਧੀ ਸੀ ਨਸ਼ੇ ਖਤਮ ਕਰਨ ਦੀ, ਪਰ ਲੇਕਿਨ ਆਪ ਹੀ ਨਸ਼ਾ ਤਸਕਰਾਂ ਨਾਲ ਹੱਥ ਮਿਲਾ ਲਿਆ, ਆਪ ਹੀ ਕਾਂਗਰਸ ਪਾਰਟੀ ਜਿਹੜੀ ਆ ਇਸ ਕੰਮ ਦੇ ਵਿੱਚ ਫਸ ਗਈ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਵੀਹ ਸੌ ਬਾਈ ਚ ਬਣੀ। ਮਾਰਚ ਵੀਹ ਸੌ ਬਾਈ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਖਟਕੜ ਕਲਾਂ ਵਿਖੇ ਸਹੁੰ ਚੁੱਕੀ ਔਰ ਉਸ ਸਮੇਂ ਨਾਲ ਦੀ ਨਾਲ ਇਹ ਮੁਹਿੰਮ ਦੀ ਸ਼ੁਰੂਆਤ ਹੋਈ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਖਾਤਮਾ ਕਰਨਾਗਾ। ਵੱਡੇ ਪੱਧਰ ਉੱਤੇ ਤਿੰਨ ਸਾਲ ਲਗਾਤਾਰ ਸਰਕਾਰ ਕੰਮ ਕਰਦੀ ਰਹੀ। ਹੁਣ ਮੈਂ ਸਮਝਦਾ ਇੱਕ ਅੰਤਮ ਆਖਰੀ ਪੜਾਅ ਦੀ ਸ਼ੁਰੂਆਤ ਪੰਜਾਬ 'ਚ ਹੋਈ ਆ। ਇਸ ਆਖਰੀ ਪੜਾਅ ਦਾ ਮਤਲਬ ਆ ਕਿ ਬਿਲਕੁਲ ਹੁਣ ਮੁਕੰਮਲ ਸਫਾਇਆ ਜਿਹੜਾ ਉਹ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਹੋਊਗਾ, ਨਸ਼ਾ ਤਸਕਰਾਂ ਦਾ ਹੋਊਗਾ। ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾਗਾ ਕਿ ਪੰਜਾਬ 'ਚ ਜਾਂ ਤਾਂ ਨਸ਼ਾ ਤਸਕਰ, ਨਸ਼ੇ ਦੇ ਕਾਰੋਬਾਰੀ ਪੰਜਾਬ ਛੱਡ ਕੇ ਚਲੇ ਜਾਣਗੇ ਜਾਂ ਫਿਰ ਸਲਾਖਾਂ ਦੇ ਪਿੱਛੇ ਚਲੇ ਜਾਣਗੇ ਜਾਂ ਫਿਰ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਸਜ਼ਾ ਜਿਹੜੀ ਆ ਉਹ ਮਿਲੂਗੀ। ਮੈਂ ਦੁਬਾਰਾ ਇਹ ਡਾਟਾ ਸ਼ੇਅਰ ਕਰ ਰਿਹਾ ਕਿ ਪੰਜਾਬ ਦੇ ਅੰਦਰ ਸਜ਼ਾ ਦੀ ਦਰ ਜਿਹੜੀ ਆ ਸਜ਼ਾ ਦੀ ਦਰ ਜਿਹੜੀ ਆ ਉਹ ਕਾਂਗਰਸ ਪਾਰਟੀ ਸਮੇਂ, ਅਕਾਲੀ ਦਲ ਦੇ ਸਮੇਂ ਕਦੇ ਪੰਜਾਹ ਬਵੰਜਾ ਪਰਸੈਂਟ ਤੋਂ ਨਹੀਂ ਟੱਪੀ, ਕਦੇ ਬਵੰਜਾ ਪਰਸੈਂਟ ਤੋਂ ਅੱਗੇ ਕ੍ਰਾਸ ਨਹੀਂ ਕੀਤਾ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਪੰਜਾਬ ਦੇ ਅੰਦਰ, ਜਿਵੇਂ ਪੰਜਾਬ ਪੈਨ ਪੰਜਾਬ ਦੀ ਗੱਲ ਕਰਾਂ, ਸਾਰੇ ਪੰਜਾਬ ਦੀ ਗੱਲ ਕਰਾਂ, ਤਾਂ ਜੋ ਦਰ ਜਿਹੜੀ ਆ ਪੂਰੇ ਦੇਸ਼ 'ਚ ਨੰਬਰ ਇੱਕ ਤੇ ਆਉਂਦੀ ਆ, ਛਿਆਸੀ ਪਰਸੈਂਟ ਦਾ ਅੰਕੜਾ ਪਾਰ ਕਰ ਗਿਆ, ਛਿਆਸੀ ਪਰਸੈਂਟ ਕਨਵਿਕਸ਼ਨ ਰੇਟ। ਖਾਸ ਕਰਕੇ ਜੇ ਮੈਂ ਗੱਲ ਕਰਾਂ ਐਨਡੀਪੀਐਸ ਐਕਟ ਦੇ ਅੰਦਰ, ਜਿਹੜਾ ਨਸ਼ਿਆਂ ਨਾਲ ਡੀਲ ਕਰਦਾ ਐਕਟ ਆ, ਜਿਹੜਾ ਨਸ਼ਾ ਤਸਕਰੀ ਨੂੰ ਰੋਕਣ ਵਾਲਾ ਐਕਟ ਆ, ਉਹਦੇ ਅੰਦਰ ਕੱਲੇ ਐਕਟ ਦੇ ਅੰਦਰ ਛਿਆਸੀ ਪਰਸੈਂਟ ਜਿਹੜਾ ਕਨਵਿਕਸ਼ਨ ਰੇਟ ਉਹ ਪੰਜਾਬ ਦਾ।
ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਗਭਗ ਬਾਈ ਸਟੇਟਾਂ ਦੇ ਅੰਦਰ ਆ, ਉੱਥੇ ਕਨਵਿਕਸ਼ਨ ਰੇਟ ਪੰਜਾਹ ਪਰਸੈਂਟ ਤੋਂ ਵੀ ਥੱਲੇ ਆ, ਪੰਜਾਹ ਪਰਸੈਂਟ ਤੋਂ ਵੀ ਘੱਟ ਆ। ਸਾਡਾ ਗੁਆਂਢੀ ਸੂਬਾ ਲਾ ਲਓ ਜਾਂ ਹੋਰ ਸੂਬੇ ਲਾ ਲਓ, ਉਹਨਾਂ ਦਾ ਕਨਵਿਕਸ਼ਨ ਰੇਟ ਬਹੁਤ ਘੱਟ ਆ। ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆ ਕੇ ਸਭ ਤੋਂ ਪਹਿਲਾਂ ਇਨਵੈਸਟੀਗੇਸ਼ਨ ਏਜੰਸੀਆਂ ਨੂੰ ਤਕੜਾ ਕੀਤਾ, ਸਭ ਤੋਂ ਪਹਿਲਾਂ ਪ੍ਰੋਸੀਕਿਊਸ਼ਨ ਏਜੰਸੀਆਂ ਨੂੰ ਤਕੜਾ ਕੀਤਾ। ਇਨਵੈਸਟੀਗੇਸ਼ਨ ਜਿਹੜੀਆਂ ਏਜੰਸੀਆਂ ਨੇਗੀਆਂ ਪੰਜਾਬ ਦੀਆਂ, Punjab Police anti narcotic cell ਸਥਾਪਿਤ ਕੀਤੇ, ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ। ਇਹ ਸਾਰੀਆਂ ਇਸ ਦਿਸ਼ਾ ਵੱਲ ਕਦਮ ਸੀਗੇ ਕਿ ਪੰਜਾਬ ਦੇ ਅੰਦਰੋਂ ਨਸ਼ੇ ਦਾ ਖਾਤਮਾ ਕਿਵੇਂ ਹੋਵੇ। ਸੋ ਉਹਦਾ ਅਸਰ ਜਿਹੜਾ ਦੇਖਣ ਨੂੰ ਮਿਲਿਆ ਕਿ ਕਨਵਿਕਸ਼ਨ ਰੇਟ ਜਿਹੜਾ ਉਹ ਛਿਆਸੀ ਪਰਸੈਂਟ ਤੇ ਹੋ ਗਿਆ। ਮੈਂ ਜੇ ਗੱਲ ਕਰਾਂ ਸੰਗਰੂਰ ਡਿਸਟ੍ਰਿਕਟ ਦੀ, ਨਵਾਂਸ਼ਹਿਰ ਡਿਸਟ੍ਰਿਕਟ ਦੀ, ਰੋਪੜ ਦੀ, ਜਲੰਧਰ ਦੀ, ਪਠਾਨਕੋਟ ਦੀ, ਇਹਨਾਂ ਜ਼ਿਲ੍ਹਿਆਂ ਦੇ ਅੰਦਰ, ਬਹੁਤ ਸਾਰੇ ਜ਼ਿਲ੍ਹਿਆਂ ਦੇ ਅੰਦਰ ਕਨਵਿਕਸ਼ਨ ਰੇਟ ਜਿਹੜਾ ਉਹ ਪਚਾਨਵੇਂ ਪਰਸੈਂਟ ਤੋਂ ਵੀ ਉੱਪਰ ਆ, ਪਚਾਨਵੇਂ ਪਰਸੈਂਟ ਤੋਂ ਵੀ ਉੱਪਰ ਆ। ਯਾਨੀ ਕਿ ਜੇ ਇੱਕ ਸੌ ਤੀਹ ਐਫ ਆਈ ਆਰ ਹੋਈਆਂ, ਇੱਕ ਸੌ ਤੀਹ ਮੁਕੱਦਮੇ ਦਰਜ ਹੋਏ, ਤਾਂ ਉਹਨਾਂ ਚੋਂ ਇੱਕ ਸੌ ਅਠਾਈ ਚ, ਇੱਕ ਸੌ ਸਤਾਈ ਚ, ਇੱਕ ਸੌ ਉਨੱਤੀ ਚ ਜਿਹੜੀ ਆ ਸਜ਼ਾ ਹੋਈ ਆ। ਇਹ ਕਮਿਟਮੈਂਟ ਦਾ ਪਤਾ ਲੱਗਦਾ, ਇੱਥੋਂ ਪਤਾ ਲੱਗਦਾ ਕਿ ਪੰਜਾਬ ਸਰਕਾਰ ਕਿੰਨੀ ਸਿੰਸੀਅਰ ਆ, ਪੰਜਾਬ ਸਰਕਾਰ ਕਿੰਨਾ ਜ਼ੋਰ ਲਾ ਕੇ ਕੰਮ ਕਰ ਰਹੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਇਸ ਗੱਲ ਤੇ ਨਜ਼ਰ ਬਣਾ ਕੇ ਬੈਠੇ ਨੇਗੇ ਕਿ ਪੰਜਾਬ 'ਚ ਨਸ਼ਾ ਤਸਕਰ ਰਹਿਣ ਨਹੀਂ ਦੇਣਾ ਹੈਗਾ, ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਕਾਰੋਬਾਰ ਉਹ ਅਸੀਂ ਜੜ੍ਹ ਤੋਂ ਖਤਮ ਕਰਨਾਗਾ। ਇੱਕ ਹਜ਼ਾਰ ਤੋਂ ਉੱਪਰ ਇੱਕ ਹਜ਼ਾਰ ਬਹੱਤਰ ਜਿਹੜੇ ਮੁਕੱਦਮੇ ਦਰਜ ਹੋਏ, ਇੱਕ ਹਜ਼ਾਰ ਬਹੱਤਰ ਮੁਕੱਦਮੇ ਦਰਜ ਹੋਏ ਔਰ ਲਗਭਗ ਚੌਦਾਂ ਸੌ ਪਚਾਸੀ ਚੌਦਾਂ ਸੌ ਪਚਾਸੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੀ ਅਰੈਸਟ ਹੋਈ। ਔਰ ਜੇ ਹੈਰੋਇਨ ਦੀ ਗੱਲ ਕਰੀਏ ਹੈਰੋਇਨ ਦੀ ਗੱਲ ਕਰੀਏ ਤਾਂ ਛਿਹੱਤਰ ਕਿਲੋ ਛਿਹੱਤਰ ਕਿਲੋ ਹੈਰੋਇਨ ਜਿਹੜੀ ਆ ਉਹ ਹੁਣ ਤੱਕ ਫੜੀ ਗਈ। ਇਸੇ ਤਰੀਕੇ ਜੇ ਭੁੱਕੀ ਦੀ ਗੱਲ ਕਰੀਏ ਤਾਂ ਨੌਂ ਸੌ ਪੰਜਾਹ ਕੁਇੰਟਲ ਭੁੱਕੀ ਜਿਹੜੀ ਆ ਉਹ ਹੁਣ ਤੱਕ ਉਹਦੀ ਰਿਕਵਰੀ ਹੋਈ ਆ। ਪੰਜਾਹ ਕਿਲੋ ਜਿਹੜੀ ਆ ਓਪੀਅਮ ਬਰਾਮਦ ਹੋਈ ਆ। ਇਸੇ ਤਰੀਕੇ ਲਗਭਗ ਸੱਤ ਲੱਖ ਦੇ ਕਰੀਬ ਜਿਹੜੀਆਂ ਕੈਪਸੂਲ ਕਹਿ ਦਿੰਦੇ ਆ, ਗੋਲੀਆਂ ਕਹਿ ਦਿੰਦੇ ਆ, ਉਹ ਬਰਾਮਦ ਹੋਈਆਂ ਨੇਗੀਆਂ। ਔਰ ਪੰਜਾਹ ਲੱਖ ਦੇ ਪੰਜਾਹ ਲੱਖ ਰੁਪਇਆ ਜਿਹੜਾ ਡਰੱਗ ਮਨੀ ਆ, ਜਿਹੜਾ ਡਰੱਗ ਮਨੀ ਮੀਨਸ ਜਿਹੜਾ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਪੈਸੇ ਕਮਾਏ ਸੀ, ਉਹ ਵੀ ਜਿਹੜੇ ਅਸੀਂ ਪੰਜਾਹ ਲੱਖ ਰੁਪਇਆ ਰਿਕਵਰ ਕੀਤਾਗਾ। ਇਸੇ ਤਰ੍ਹਾਂ ਕਈ ਫਿਰ ਉਹ ਗੋਲੀਆਂ ਨੂੰ, ਦਵਾਈਆਂ ਨੂੰ ਪੀਹ ਪੀਹ ਕੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਪੀਹ ਕੇ ਜਿਹੜਾ ਉਹ ਨਸ਼ਾ ਵੇਚਦੇ ਸੀ, ਜਿਹਨੂੰ ਮੈਂ ਕਹਿੰਦਾ ਪਾਊਡਰ ਬਣਾ ਕੇ ਪਾਊਡਰ ਬਣਾ ਕੇ ਨਸ਼ਾ ਵੇਚਦੇ ਸੀਗਾ, ਉਹ ਵੀ ਲਗਭਗ ਸਾਢੇ ਚਾਰ ਕਿਲੋ ਦੇ ਕਰੀਬ ਉਹ ਵੀ ਪਾਊਡਰ ਜਿਹੜਾ ਅਸੀਂ ਪੰਜਾਬ 'ਚ ਬਰਾਮਦ ਕੀਤਾ। ਇਸੇ ਤਰ੍ਹਾਂ ਆਈਸ, ਇੱਕ ਆਈਸ ਨਾਂ ਦੀ ਜਿਹੜਾ ਨਸ਼ਾ ਹੈਗਾ, ਉਹ ਵੀ ਲਗਭਗ ਸਵਾ ਕਿਲੋ ਸਵਾ ਕਿਲੋ ਉਹ ਵੀ ਅਸੀਂ ਪੰਜਾਬ 'ਚ ਬਰਾਮਦ ਕੀਤਾ ਗਿਆ। ਸੋ ਇਹ ਬਹੁਤ ਵੱਡੀ ਮੁਹਿੰਮ ਆ। ਇਹ ਸਾਰੇ ਜੋ ਮੈਂ ਅੱਜ ਤੁਹਾਨੂੰ ਡਾਟਾ ਦੇ ਰਿਹਾ, ਜੋ ਡਾਟਾ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਜੋ ਡਾਟਾ ਪੰਜਾਬ ਦੇ ਲੋਕਾਂ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ, ਉਹ ਇਹ ਆ ਕਿ ਆਮ ਆਦਮੀ ਪਾਰਟੀ ਦੀ ਇਹ ਮੁਹਿੰਮ ਜਿਹੜੀ ਆ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਮੁਹਿੰਮ ਜਿਹੜੀ ਆ, ਉਹ ਬੜੀ ਕਾਮਯਾਬ ਤਰੀਕੇ ਦੇ ਨਾਲ ਪੰਜਾਬ ਚੱਲ ਰਹੀ ਆ।